ਕੱਲ੍ਹ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦਾ ਚੌਥਾ ਤੇ ਆਖਰੀ ਦਿਨ ਸੀ। ਵਿਧਾਨ ਸਭਾ ਦੀ ਕਾਰਵਾਈ ਲਾਈਵ ਦਿਖਾਈ ਜਾ ਰਹੀ ਹੈ, ਜਿਸ ਨੂੰ ਕੋਈ ਵੀ ਦੇਖ ਸਕਦਾ ਹੈ, ਪਰ ਇਸ ਮੌਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇਸ ਨੂੰ ਲੈ ਕੇ ਸਵਾਲ ਖੜ੍ਹਾ ਕੀਤਾ। ਪ੍ਰਤਾਪ ਸਿੰਘ ਬਾਜਵਾ ਨੇ ਸੋਸ਼ਲ ਮੀਡੀਆ ਉੱਤੇ ਇੱਕ ਤਸਵੀਰ ਸਾਂਝੀ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਸ਼ਾਸਨ ਦੀ ਇੱਕ ਹੋਰ ਗਿਰਾਵਟ, ਪਵਿੱਤਰ ਵਿਧਾਨ ਸਭਾ ਵੀ ਦਿੱਲੀ ਗੈਂਗ ਦੀ ਪਕੜ ਤੋਂ ਨਹੀਂ ਬਚੀ। ਇੱਥੇ ਮੈਂ ਕੱਲ੍ਹ ਇਹ ਦੇਖਿਆ, ਬਾਹਰੀ ਲੋਕ ਜਿਵੇਂ ਕਿ ਅਨਿਕੇਤ ਸਕਸੈਨਾ, ਇੱਕ ਜਾਣਿਆ ਪਛਾਣਿਆ ਮੀਡੀਆ ਲੌਬਿਸਟ, ਵਿਧਾਨ ਸਭਾ ਦੀ ਕਾਰਵਾਈ ਦੀ ਲਾਈਵ ਫੀਡ ਨੂੰ ਕੰਟਰੋਲ ਕਰਦੇ ਹੋਏ ਦਿਖਾਈ ਦਿੱਤਾ। ਇਹ ਲੋਕ ਅੰਦਰੂਨੀ ਸੁਰੱਖਿਆ ਕਰਮਚਾਰੀਆਂ ਲਈ ਖਾਸ ਤੌਰ ਤੇ ਬਣਾਈ ਗਈਆਂ ਸੀਟਾਂ ਤੇ ਬੈਠੇ ਸਨ। ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ? ਦਿੱਲੀ ਦੇ ਲੋਕ ਪੰਜਾਬ ਦੀ ਵਿਧਾਨ ਸਭਾ ਦਾ ਕਾਰਜ ਕਿਉਂ ਚਲਾ ਰਹੇ ਨੇ? ਮੈਂ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਪੁੱਛਦਾ ਹਾਂ ਕਿ ਪੰਜਾਬ ਵਿਧਾਨ ਸਭਾ ਹੁਣ ਦਿੱਲੀ ਤੋਂ ਹੀ ਰਿਮੋਟ ਕੰਟਰੋਲ ਕੀਤੀ ਜਾ ਰਹੀ ਹੈ? ਇਸ ਨੂੰ ਲੈ ਕੇ ਬਾਜਵਾ ਦੇ ਵੱਲੋਂ ਸਦਨ 'ਚ ਸਵਾਲ ਵੀ ਚੁੱਕੇ ਗਏ ਤੇ ਸਪੀਕਰ ਤੋਂ ਜਵਾਬ ਵੀ ਮੰਗਿਆ ਗਿਆ, ਜਿਸ ਦਾ ਸਪੀਕਰ ਨੇ ਅਜਿਹਾ ਜਵਾਬ ਦਿੱਤਾ ਕਿ ਜਿਵੇਂ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੋਵੇ। ਸਾਰੀ ਗੱਲਬਾਤ ਕੀ ਹੋਈ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਕੱਲ੍ਹ ਸਰ, ਜਦੋਂ ਤੁਸੀਂ ਥੋੜ੍ਹੀ ਦੇਰ ਵਾਸਤੇ ਹਾਊਸ ਨੂੰ ਐਡਜਰਨ ਕੀਤਾ ਸੀ, ਅਸੀਂ ਸਾਰੇ ਬਾਹਰ ਹੀ ਜਾ ਰਹੇ ਸੀ। ਆਂਦੇ ਵਕਤ ਮੈਂ ਵੇਖਿਆ ਇੱਥੇ ਕਿ ਬਹੁਤ ਜ਼ਿਆਦਾ ਦਰਵਾਜ਼ਾ ਖੁੱਲ੍ਹਿਆ, ਸਿਕਿਉਰਿਟੀ ਦਾ ਇੱਥੇ ਮਨਸੂਬਾ ਇਕੱਠਾ ਹੋਇਆ ਜੀ। ਮੈਂ ਅੰਦਰ ਜਾ ਕੇ ਵੇਖਿਆ ਤੇ ਬਹੁਤ ਸਾਰੇ ਅਨਆਥੋਰਾਈਜ਼ਡ ਲੋਕ, ਜਿਨ੍ਹਾਂ ਕੋਲ ਲੈਪਟਾਪ ਸੀ, ਉਹ ਬਕਾਇਦਾ ਤੌਰ ਸਾਡੀਆਂ ਹਾਊਸ ਪ੍ਰੋਸੀਡਿੰਗਸ ਨਾਲ ਇੱਥੇ ਤਰੋੜ ਮਰੋੜ ਕਰ ਰਹੇ ਸੀ। ਮੇਰੀ ਗੁਜ਼ਾਰਿਸ਼ ਹੈ ਸਰ ਕਿ ਜਿਹੜੇ ਇਹ ਇਨ ਹਾਊਸ ਸਿਕਿਉਰਿਟੀ ਵਾਸਤੇ ਜਿਹੜਾ ਪ੍ਰੋਵੀਜ਼ਨ ਵਿਧਾਨ ਸਭਾ ਸਪੀਕਰ ਨੂੰ ਦਿੱਤਾ ਗਿਆ, ਇਹਦਾ ਮਿਸਯੂਜ਼ ਹੋ ਰਿਹਾ। There are certain people sitting, ਜਿਹੜੇ ਸਾਡਾ ਜਿਹੜੇ ਹਾਊਸ ਹੈ, it's a very solemn house ਹੈ। ਇਹਦੀਆਂ ਸਾਰੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ, ਉਹ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਕਿਤੇ ਬਾਹਰ ਜਾ ਨਹੀਂ ਸਕਦੀਆਂ। ਇਹ ਬੰਦੇ ਇੱਥੇ ਅੰਦਰ ਬੈਠੇ ਨੇ, ਕਿਰਪਾ ਕਰਕੇ ਇਹਨਾਂ ਨੂੰ ਬਾਹਰ ਕੱਢਿਆ ਜਾਏ। They are not employees of the Vidhan Sabha, they cannot sit here. ਤੋ ਮੇਰੀ ਗੁਜ਼ਾਰਿਸ਼ ਇਹ ਹੈ, 256 ਦੇ ਵਿੱਚ ਇਹਨੂੰ ਪ੍ਰਿਵਿਲੇਜ ਲੈ ਕੇ ਹੁੰਦੇ, ਇਹਨਾਂ ਨੂੰ ਕਾਈਂਡਲੀ ਇੱਥੋਂ ਥੱਲੋਂ ਜਿਹੜਾ ਹੈ ਕਿਰਪਾ ਕਰਕੇ ਬਾਹਰ ਕਢਾਇਆ ਜਾਏ, because I feel ਕਿ ਸਾਡੀ secrecy of the office of the assembly is being compromised. ਹਾਂਜੀ।
Thank you, thank you, thank you. ਮੈਂ ਧੰਨਵਾਦੀ ਹਾਂ ਮਾਨਯੋਗ ਲੀਡਰ ਆਫ ਆਪੋਜੀਸ਼ਨ ਦਾ, ਲੇਕਿਨ ਮੇਰੀ ਇੱਥੇ ਗੁਜ਼ਾਰਿਸ਼ ਹੈ ਕਿ ਹੁਣ ਕਹਿੰਦੇ ਆ ਵੀ ਜਿਹੜਾ ਆਪਾਂ ਅੱਗੇ ਬੁੱਕਲ 'ਚ ਗੁੜ ਭੁੰਨ ਲੈਂਦੇ ਸੀ, ਹੁਣ ਉਹ ਨਹੀਂ ਭੰਨਿਆ ਜਾਂਦਾ। ਜਦੋਂ ਦੀ ਤੁਸੀਂ ਲੋਕਾਂ ਨੇ ਇਹ ਸਰਕਾਰ ਬਣਾਈ ਔਰ ਦਾਸ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ, ਉਦੋਂ ਤੋਂ ਸਾਰਾ ਕੁਝ ਲਾਈਵ ਹੈ, ਸਾਰੀਆਂ ਪ੍ਰੋਸੀਡਿੰਗਸ ਬਾਹਰ ਜਾਂਦੀਆਂ ਨੇ ਔਰ ਉਹ ਲਾਈਵ ਕਰਨ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਪਬਲਿਕ ਰਿਲੇਸ਼ਨ ਨੂੰ ਦਿੱਤੀ ਹੋਈ ਹੈ। ਸੋ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਿਹਨੂੰ ਜਿਹਨੂੰ ਆਥੋਰਾਈਜ਼ ਕਰਦਾ ਇਸ ਕੰਮ ਲਈ, ਉਸ ਕੰਮ ਲਈ ਉਹਦੀ ਡਿਊਟੀ ਲੱਗੀ ਹੋਈ ਹੈ। ਸੋ ਇਹ ਮੇਰੀ ਸਬਮਿਸ਼ਨ ਹੈ। ਮੇਰਾ ਖਿਆਲ ਆਪਾਂ ਇੱਥੇ ਹੁਣ, ਹਾਂ ਜੀ।
Relations ਦੇ ਆਦਮੀ ਹੋਣ, ਸਾਨੂੰ ਕੋਈ ਤਕਲੀਫ ਨਹੀਂ।
ਜੀ।
ਬਟ ਤੁਹਾਡੀ ਜਿਹੜੀ ਪ੍ਰੈਜ਼ੈਂਟ ਸਰਕਾਰ ਹੈ, ਇਹਦੇ ਸੋਸ਼ਲ ਮੀਡੀਆ ਦੇ incharge Ankit Saxena was sitting over there. I have a photograph of this person. Photograph is present with me on my personal camera. We cannot allow people who are not employees of the Vidhan Sabha to sit inside.
No, it's not like that.
They are playing with the secrecy of this august house. It cannot be allowed, sir.
Let please.